ਹਾਏ, ਕੋਈ ਆਉਂਦਾ ਵੀ ਨਹੀਂ। ਐਕਟਿਵਾ ਵੀ ਲੈ ਗਏ ਖੋਹ ਕੇ, ਫੋਨ ਵੀ ਲੈ ਗਏ। ਹੁਣ ਮੈਂ ਕਿਹਨੂੰ ਫੋਨ ਲਾਵਾਂ? ਹਾਏ, ਮੇਰੇ ਸੱਟ ਮਾਰ ਗਏ। ਹਾਏ। ਵੀਰੇ, ਇੱਧਰੋਂ ਕੋਈ ਦੋ ਨਸ਼ੇੜੀ ਸੀ ਮੋਟਰਸਾਈਕਲ ਤੇ, ਮੇਰੇ ਸੱਟ ਮਾਰ ਗਏ, ਨਾਲੇ ਮੇਰਾ ਫੋਨ ਲੈ ਗਏ ਖੋਹ ਕੇ।
ਲਓ ਵੀ ਦੋਸਤੋ, ਆਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ। ਅਸੀਂ ਇਧਰੋਂ ਆ ਗੱਡੀ ਤੇ ਆ ਰਹੇ, ਦਿਖਾਈ ਵੀਰੇ ਮਾੜਾ ਜਿਹਾ। ਇਧਰੋਂ ਅਸੀਂ ਗੱਡੀ ਤੇ ਆ ਰਹੇ ਸੀਗੇ ਜੀ, ਤੇ ਆਹ ਕੁੜੀ ਨਾਲ ਕੀ ਹੋਇਆ ਹੈ, ਕੀ ਘਟਨਾ ਵਾਪਰੀ ਹੈ ਕੁੜੀ ਨਾਲ ਬਾਈ? ਵੀਰੇ, ਕੀ ਹੋ ਗਿਆ? ਦੱਸ, ਦੱਸ, ਕੀ ਹੋ ਗਿਆ?
ਦੋ ਨਸ਼ੇੜੀ ਸੀ ਵੀਰੇ, ਆਉਂਦੇ ਸੀਗੇ।
ਇੱਧਰ ਆ, ਇੱਧਰ ਆ, ਇੱਧਰ, ਇੱਧਰ, ਇੱਥੇ ਬੈਠ। ਆ ਜਾ, ਆ ਜਾ, ਆ ਜਾ। ਬਾਈ, ਆਹ ਕੁੜੀ ਨੂੰ ਆ ਕੋਈ ਹੌਲੀ, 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 ਹੌਲੀ।
ਤੁਰਿਆ ਨਹੀਂ ਜਾਂਦਾ, ਮੇਰੇ ਸੱਟ ਮਾਰ
ਆ, ਆ, ਆ। ਇਹ ਬਾਈ ਕੁੜੀ ਨਾਲ ਮਤਲਬ ਦੋ ਚਿੱਟੇ ਵਾਲਿਆਂ ਨੇ ਇਹਨੂੰ ਲੁੱਟਿਆ, ਕੁੱਟਿਆ। ਇਹ ਕੀ ਕੀ ਸੀ ਤੇਰੇ ਕੋਲੇ ਬਾਈ, ਕੀ ਕੀ ਸੀ? ਇੱਥੇ ਬਹਿ ਜਾ, ਇਹ ਇੱਥੇ, ਇੱਧਰ ਆ ਜਾ, ਖੜੇ, ਖੜੇ, ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ। ਹਾਂ, ਕੀ ਗੱਲ ਹੋਈ ਤੁਹਾਡੇ ਨਾਲ, ਕੀ ਹੋਇਆ ਦੱਸੋ?
ਵੀਰੇ, ਨਾਲੇ ਤਾਂ ਮੇਰੇ ਮੱਥੇ 'ਚ ਸੱਟ ਮਾਰ ਗਏ, ਇੱਧਰੋਂ ਆਉਂਦੇ ਸੀਗੇ ਮੋਟਰਸਾਈਕਲ ਤੇ।
ਹਾਂ।
ਨਾਲੇ ਮੇਰਾ ਫੋਨ ਲੈ ਗਏ, ਮੈਂ ਫੋਨ ਵੀ ਨਹੀਂ ਲਾ ਸਕਦੀ।
ਇਸ ਤਰ੍ਹਾਂ ਫੋਨ ਹੀ ਫੋਨ ਲੈ ਗਏ ਹੈਂ? ਇੱਕ ਮਿੰਟ, ਤੁਹਾਡੇ ਘਰਦਿਆਂ ਨਾਲ ਗੱਲ ਕਰੀਏ, ਤੁਹਾਡਾ ਨੰਬਰ ਦਿਓ ਘਰਦਿਆਂ ਦਾ।
ਮੇਰੇ ਕੋਲ ਐਕਟਿਵਾ ਸੀ, ਐਕਟਿਵਾ ਵੀ ਖੋਹ ਕੇ ਲੈ ਗਏ।
ਡਾਇਲ ਕਰੋ ਨੰਬਰ, ਨੰਬਰ। ਲਓ ਵੀ ਦੋਸਤੋ, ਆਹ ਪੰਜਾਬ ਦੇ ਹਾਲਾਤ ਹੋ ਗਏ ਬਾਈ। ਅਸੀਂ ਆ ਰਹੇ ਸੀਗੇ ਜੀ ਇਧਰੋਂ ਭਾਈ ਰੂਪੇ ਤੋਂ ਬਠਿੰਡੇ ਨੂੰ ਜਾ ਰਹੇ ਸੀ, ਇਧਰੋਂ ਇਹ ਜਿਹੜੀ ਕੁੜੀ ਹੈ।
ਹੈਲੋ ਜੀ, ਮੇਰਾ ਨੰਬਰ।
ਹੈਲੋ, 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 ਹੈਲੋ। ਹਾਂਜੀ, ਹਾਂਜੀ ਬਾਈ। ਹਾਂ ਬਾਈ, ਮਾਨਸਾ ਤੋਂ ਬੋਲਦੇ ਹੋ? ਹਾਂ ਬਾਈ, ਅਸੀਂ ਭਾਈ ਰੂਪੇ ਤੋਂ ਆ ਰਹੇ ਸੀਗੇ, ਇੱਧਰ ਤੁਹਾਡੀ ਕੁੜੀ ਇੱਧਰੋਂ ਆ ਰਹੀ ਸੀ, ਉਹ ਰੋਈ ਜਾਂਦੀ ਸੀ। ਹਾਂ, ਉਹਦੇ ਬਾਈ ਘਬਰਾਉਣ ਵਾਲੀ ਗੱਲ ਕੋਈ ਨਹੀਂ। ਉਹਨੂੰ ਨਾ ਦੋ ਚਿੱਟੇ ਵਾਲਿਆਂ ਨੇ ਘੇਰ ਘੂਰ ਲਿਆ, ਉਹਨਾਂ ਦੇ ਪੈਸੇ ਧੇਲੇ ਖੋਹ ਕੇ ਲੈ ਗਏ। ਹਾਂ, ਫੋਨ ਵੀ ਖੋਹ ਕੇ ਲੈ ਗਏ। ਹਾਂ, ਕੁੜੀ ਦੇ ਦੱਸਣ ਦੀ ਗੱਲ ਹੈ ਕਿ ਨਹੀਂ, ATM ਚੋਂ ਵੀ ਪੈਸੇ ਪੂਸੇ ਜਿਹੜੇ ਹੈਗੇ ਸੀਗੇ, ਗੂਗਲ ਪੇ 'ਚ ਪੈਸੇ ਪੂਸੇ ਪਵਾ ਕੇ ਬੰਦੇ ਫੜੇ ਜਾਣਗੇ, ਕਿਉਂਕਿ ਉਹਨਾਂ ਨੇ ਗੂਗਲ ਪੇ 'ਚੋਂ ਪਹਿਲਾਂ ਗੂਗਲ ਪੇ 'ਚ ਪੈਸੇ ਪਵਾਏ ਆ ਕੁੜੀ ਤੋਂ। ਆਹ ਗੱਲ ਕਰ ਲਓ ਸਾਰੀ, ਥੋੜੀ ਗੱਲ ਦੱਸੋ ਕੁੜੀ। ਇੱਕ ਮਿੰਟ, ਮੈਂ ਆ ਗਿਆ ਬਾਈ, ਮੈਂ ਗੱਡੀ 'ਚ ਪਾਣੀ ਲੈ ਕੇ ਆਉਣਾ।
ਹੈਲੋ, ਤੁਸੀਂ ਆ ਜਾਓ, ਮੈਂ ਐਕਟਿਵਾ ਤੇ ਆਉਂਦੀ ਸੀ ਆਪਣੀ ਤੇ ਮੈਨੂੰ ਇੱਧਰ ਦੋ ਨਸ਼ੇੜੀ ਆਏ ਸੀ, ਨਾਲੇ ਤਾਂ ਮੇਰੇ ਸੱਟਾਂ ਮਾਰ ਗਏ, ਨਾਲੇ ਫੋਨ ਲੈ ਗਏ ਖੋਹ ਕੇ। ਮੇਰੇ ਤਾਂ ਬਾਹਲੀਆਂ ਸੱਟਾਂ ਮਾਰ ਗਏ, ਉਹ ਕੁਝ ਵੀ ਨਹੀਂ ਛੱਡਿਆ। ਹਾਂ, ਪਰਸ ਪੁਰਸ ਸਭ ਕੁਝ ਲੈ ਗਏ, ਕੁਝ ਨਹੀਂ ਮੇਰੇ ਕੋਲ। ਉਹ ਤਾਂ ਇੱਧਰੋਂ ਵੀਰਾ ਆਉਂਦਾ ਸੀਗਾ, ਉਹ ਤੋਂ ਮੈਂ
ਆ ਲਓ ਪਾਣੀ ਪੀਓ, ਪਾਣੀ ਪੀਓ ਬਾਈ। ਆਹ ਤਾਂ ਬਾਈ ਪੰਜਾਬ ਦੇ ਹਾਲਾਤ ਆ ਬਾਈ, ਤੁਸੀਂ ਦੇਖੋ ਜੀ। ਬਾਈ ਫੇਰ ਕਹਿੰਦੇ ਆ ਪੱਤਰਕਾਰ ਖਬਰਾਂ ਲਾਉਂਦੇ ਆ, ਵਿਊ ਲਈ ਐਂ ਕਰਦੇ ਆ। ਪੱਤਰਕਾਰਾਂ ਦਾ ਬਾਈ ਜੀ ਕੋਈ ਕਸੂਰ, ਹਾਂ ਵੀਰੇ, ਪੱਤਰਕਾਰਾਂ ਦਾ ਬਾਈ ਕੋਈ ਕਸੂਰ ਨਹੀਂ, ਪੱਤਰਕਾਰਾਂ ਨੇ ਆਪਦੀ ਡਿਊਟੀ ਨਿਭਾਉਣੀ ਹੈ। ਜੇ ਅਸੀਂ ਇੱਥੇ ਨਾ ਹੁੰਦੇ, ਇੱਥੇ ਕੋਈ ਖੇਤ ਆ, ਤੁਸੀਂ ਦੇਖੋ ਵੀ 2:20 ਹੋਏ ਹੋਏ ਆ ਬਾਈ। ਤੇ ਕੁੜੀ ਕਿੱਥੋਂ ਆ ਰਹੀ ਸੀ, ਕੀ ਕਰਕੇ ਆ ਰਹੀ ਸੀ, ਸਾਰਾ ਕੁਝ ਦੱਸ ਦਿਓ ਵੀਰੇ ਵੀ ਕੈਮਰੇ 'ਚ ਨਾ, ਕੈਮਰਾ ਲਾਓ, ਕੈਮਰਾਮੈਨ ਨੂੰ ਬੇਨਤੀ ਹੈ।
ਵੀਰੇ, ਮੈਂ ਪੜਨ ਲੱਗੀ ਹੋਈ ਹੈਗੀ ਇੱਧਰ ਬਠਿੰਡੇ ਆਉਣੀ ਹੁੰਨੀ ਆ ਪੜਨ।
ਹਾਂ, ਅੱਛਾ।
ਬਠਿੰਡੇ ਤੋਂ ਅੱਗੇ ਅਮਰਗੜ੍ਹ ਪੈਂਦਾ।
ਹੂੰ।
ਉੱਥੇ ਰਸਤੇ 'ਚ ਬਸ ਮੈਂ ਵਾਪਸ ਜਾਈ ਜਾਂਦੀ ਸੀ ਮਾਨਸਾ ਨੂੰ, ਤੇ ਮੇਰੇ ਰਸਤੇ 'ਚ ਇੱਧਰੋਂ ਆਏ ਦੋ ਨਸ਼ੇੜੀ।
ਹੂੰ। ਅੱਛਾ।
ਉਹਨਾਂ ਨੇ ਬਸ ਊਂ ਰੋਕਿਆ, ਪਤਾ ਨਹੀਂ ਮੈਂ ਵੈਸੇ ਹੀ ਰੋਕ ਲਿਆ ਦੇਖ ਕੇ, ਤੇ ਮੈਨੂੰ ਕਹਿੰਦੇ ਵੀ ਪਰਸ ਦੇ, ਪਿਸਤੌਲ ਲਾ ਲਿਆ ਮੇਰੇ ਇੱਥੇ ਵੀਰੇ।
ਹੂੰ। ਅੱਛਾ।
ਤੇ ਮੈਨੂੰ ਕਹਿੰਦੇ ਨਹੀਂ ਤੈਨੂੰ ਗੋਲੀ ਮਾਰ ਦਾਂਗੇ।
ਹੂੰ।
ਤੇ ਨਾਲੇ ਤਾਂ ਮੈਥੋਂ ਐਕਟਿਵਾ ਲੈ ਗਏ ਖੋਹ ਕੇ, ਨਾਲੇ ਮੇਰਾ ਪਰਸ ਲੈ ਗਏ ਵੀਰੇ।
ਅੱਛਾ। ਐਕਟਿਵਾ ਨਵੀਂ ਸੀ ਤੁਹਾਡੇ ਕੋਲੇ?
ਹਾਂਜੀ, ਤੇ ਮੇਰੇ ਸੱਟਾਂ ਫੇਟਾਂ ਮਾਰ ਗਏ ਵੀਰੇ, ਲੱਤਾਂ ਮਾਰੀਆਂ, ਮੇਰੇ ਬਹੁਤ ਦਰਦ ਹੋਈ ਜਾਂਦਾ। ਮੈਂ ਕੋਸ਼ਿਸ਼ ਕੀਤੀ ਛੁਡਾਉਣ ਦੀ ਪਰ।
ਪਰਸ ਦੇ ਵਿੱਚ ਕਿੰਨੇ ਪੈਸੇ ਸੀ ਤੁਹਾਡੇ ਬਾਈ, ਕਿੰਨਾ?
ਪਰਸ ਦੇ ਵਿੱਚ ਹੈਗਾ ਸੀ ਵੀਰੇ 2-3 ਹਜ਼ਾਰ ਰੁਪਏ, ਉਹ ਵੀ ਫੀਸ ਲਈ ਗਈ ਹੋਈ ਸੀ, ਸਕੂਲ ਦੀ ਫੀਸ ਭਰਨ ਵਾਸਤੇ।
ਅੱਛਾ। ਅੱਛਾ ਅੱਛਾ।
ਹਾਂ।
ਤੇ ਨਾਲੇ ਤੁਸੀਂ ਕਹਿ ਰਹੇ ਹੋ ਵੀ ਗੂਗਲ ਪੇ ਵੀ ਉਹਨਾਂ ਨੇ ਗੂਗਲ ਪੇ 'ਚ ਪੈਸੇ ਪਵਾਏ ਪਹਿਲਾਂ, ਉਹਨਾਂ ਨੇ ਥੋੜਾ ATM ਖੋਇਆ, ATM card ਦਾ ਪਾਸਵਰਡ ਵੀ ਪੁੱਛਿਆ ਉਹਨਾਂ ਨੇ ਤੁਹਾਡੇ ਤੋਂ।
ਮੈਂ ਡਰਦੀ ਨੇ ਦੱਸਤਾ ਵੀਰੇ, ਪੁੱਛਿਆ ਸੀ, ਮੇਰੇ ਸੱਟਾਂ ਮਾਰੀਆਂ ਜਦੋਂ ਜਦੋਂ ਲੱਤਾਂ ਬਾਹਾਂ ਮਾਰੀ ਗਏ ਮੇਰੇ, ਮੈਥੋਂ ਖੋਹਣ ਦੀ ਕੋਸ਼ਿਸ਼ ਕੀਤੀ ਸਾਰਾ ਕੁਛ, ਫਿਰ ਮੈਂ ਡਰਦੀ ਨੇ ਸਾਰਾ ਕੁਛ ਫੜਾਤਾ ਵੀਰੇ, ਵੀ ਜਾਨ ਨਾਲ ਤਾਂ ਆਹੀ ਚੰਗਾ ਵੀ ਆਪਦੀ ਜਾਨ ਬਚਾ ਲਾਂ ਮੈਂ ਚੀਜ਼ਾਂ ਨਾਲੋਂ।
ਹੂੰ। ਹੂੰ। ਦੇਖੋ ਬਾਈ ਜੀ, ਇਹਨੇ ਕੁੜੀ ਨੇ ਮਤਲਬ ਉਹਨਾਂ ਨਾਲ ਲੜਨ ਦੀ ਬਜਾਏ ਉਹਨਾਂ ਨੂੰ ਜੋ ਸਾਰਾ ਪੈਸਾ ਧੇਲਾ, ATM card, credit card ਸਾਰਾ ਕੁਝ ਦੇਤਾ। ਇਹ ਫੀਸ ਭਰਨ ਆਈ ਸੀ ਅੱਜ। ਫੀਸ ਭਰ, ਕਿੰਨੀ ਫੀਸ ਸੀ ਤੁਹਾਡੀ ਬਾਈ, ਕਿੰਨੀ ਪੈਸੇ ਜਿਹੜੇ ਤੁਸੀਂ ਅੱਜ ਭਰਨ ਆਏ ਸੀਗੇ?
ਮੈਂ ਦਾਖਲਾ ਸ਼ੁਰੂ ਹੈ ਜੀ ਹੁਣ, ਕਾਲਜ ਦੀ ਫੀਸ ਸੀਗੀ 2500 ਰੁਪਏ ਭਰਨੀ ਸੀ।
ਹੂੰ, ਸਾਰੇ ਲੈ ਗਏ ਉਹ?
ਸਾਰੇ ਲੈ ਗਏ।
ਪਰਿਵਾਰ 'ਚ ਬਾਈ ਤੁਹਾਡੇ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਮੰਮੀ ਡੈਡੀ ਹੈ ਜੀ, ਤੇ ਮੈਂ ਮੈਂ ਇਕੱਲੀ ਹਾਂ ਜੀ।
ਹੂੰ, ਭੈਣ ਭਰਾ? ਅੱਛਾ, ਇਕੱਲੇ ਹੋ?
ਹਾਂਜੀ।
ਇਹ ਬਾਈ ਆ ਤੁਸੀਂ ਦੇਖੋ, ਆ ਜਿਹੜੇ ਆ ਖੇਤਾਂ ਦੇ ਵਿੱਚ ਇਸ ਟਾਈਮ ਹਨਾ, ਇਹ ਜਿਹੜੀਆਂ ਪਰਾਲੀਆਂ ਨੂੰ ਅੱਗ ਲਾ ਦਿੰਦੇ ਆ, ਇਹ ਤੁਸੀਂ ਜਦੋਂ ਉੱਥੋਂ ਪਿੱਛੋਂ ਆ ਰਹੇ ਸੀ, ਪਿੱਛੇ ਪਰਾਲੀ ਨੂੰ ਅੱਗ ਲੱਗੀ ਸੀ, ਕੀ ਕਾਰਨ ਬਣਿਆ, ਸਾਨੂੰ ਡਿਟੇਲ 'ਚ ਦੱਸੋ।
ਇਹ ਜੀ ਇੱਧਰ ਪਰਾਲੀ ਨੂੰ ਅੱਗ ਲੱਗੀ ਪਈ ਸੀਗੀ।
ਹਾਂ।
ਜਦੋਂ ਮੈਂ ਧੂਏ ਵਿੱਚ ਦੀ ਲੰਘਣ ਲੱਗੀ, ਉਹਨਾਂ ਨੂੰ ਧੂਏ ਦਾ ਉਹਨਾਂ ਨੇ ਫਾਇਦਾ ਚੱਕ ਲਿਆ ਵੀ ਇਕੱਲੀ ਕੁੜੀ ਆਉਂਦੀ ਹੈ, ਧੂਏ ਵਿੱਚ ਦੀ ਲੰਘੀ ਤਾਂ ਉਹਨਾਂ ਨੇ ਮੇਰੇ ਵਿੱਚ ਆ ਕੇ ਮੋਟਰਸਾਈਕਲ ਮਾਰਿਆ, ਫਿਰ ਮੈਨੂੰ ਡਰਾ ਕੇ ਮੈਥੋਂ ਸਾਰਾ ਕੁਝ ਖੋਹ ਲਿਆ, ਲੱਤਾਂ ਮਾਰੀਆਂ ਮੇਰੇ, ਆਹ ਦੇਖੋ ਸਿਰ 'ਚ ਵੀ ਸੱਟ ਵੱਜੀ ਹੈ ਜੀ ਮੇਰੇ।
ਓਕੇ। ਹਾਂ। ਸੋ ਬਾਈ ਇਹਨਾਂ ਦੇ ਸਿਰ 'ਤੇ ਵੀ ਸੱਟ ਲੱਗੀ ਹੋਈ ਹੈ, ਪਰਾਲੀ ਨੂੰ ਅੱਗ ਲੱਗੀ ਹੋਈ ਸੀ ਪਿੱਛੇ। ਆਹ ਤਾਂ ਪਰਾਲੀ ਤੁਸੀਂ ਦੇਖ ਰਹੇ ਹੋ, ਆਹ ਬੁਝਾਤੀ ਇਹਨਾਂ ਨੇ, ਇਹ ਪਰਾਲੀ ਮਤਲਬ ਬੁਝਾ ਚੁੱਕੇ ਹੈ। ਇਹ ਤੋਂ ਪਹਿਲਾਂ ਇੱਕ ਪਿੱਛੇ ਪਰਾਲੀ ਨੂੰ ਅੱਗ ਲੱਗੀ ਹੋਈ ਹੈ ਸੜਕ ਤੇ ਜੀ। ਉੱਥੇ ਜਦੋਂ ਕੁੜੀ ਆ ਰਹੀ ਸੀਗੀ ਤਾਂ ਇਹਨਾਂ ਨੇ, ਉਹਨਾਂ ਨੂੰ ਪਤਾ ਸੀ ਕੁੜੀ ਕੋਲੇ ਐਕਟਿਵਾ ਹੈ, ਦੂਰੋਂ ਦੇਖਿਆ ਉਹਨਾਂ ਨੇ, ਸੜਕ ਦੇ ਉਹਲੇ ਲੁਕੇ ਹੋਏ ਸੀ। ਕੁੜੀ ਨੂੰ ਧੂਏ ਦਾ ਫਾਇਦਾ ਉਠਾਇਆ।
ਉਹਨਾਂ ਦਾ ਧੂਏ ਦਾ ਫਾਇਦਾ ਉਠਾਇਆ ਜੀ ਧੂਏ, ਹਾਂਜੀ, ਧੂਏ 'ਚ ਆ ਕੇ ਪਰਾਲੀ ਨੂੰ ਅੱਗ ਲੱਗੀ ਸੀ। ਜਦੋਂ ਮੈਂ ਲੰਘਣ ਲੱਗੀ ਬਸ ਪਤਾ ਨਹੀਂ ਉਹ ਦੇਖ ਰਹੇ ਸੀ ਜੀ ਦੂਰੋਂ, ਦੇਖ ਲਿਆ ਉਹਨਾਂ ਨੇ, ਧੂਏ 'ਚ ਆ ਕੇ ਉਹਨਾਂ ਨੇ ਮੇਰੇ ਨਾਲ ਇਹ ਉਹ ਕੀਤੀ ਆ, ਦੁਰਘਟਨਾ ਹੋਈ ਹੈ ਜੀ।
ਹੂੰ। ਉਹਨਾਂ ਦਾ ਕੋਈ ਐਕਟਿਵਾ ਦਾ ਨੰਬਰ, ਜਿਹੜਾ ਉਹਨਾਂ ਕੋਲ ਮੋਟਰਸਾਈਕਲ ਸੀ ਉਹਦਾ ਨੰਬਰ ਤੁਹਾਡੇ ਕੋਲ ਤੁਸੀਂ ਨੋਟ ਕੀਤਾ ਹੋਵੇ ਕੋਈ?
ਮੈਨੂੰ ਤਾਂ ਬਾਈ ਜੀ ਕੁਛ ਨਹੀਂ ਦਿਸਿਆ ਹੈਗਾ ਧੂਏ ਦੇ ਉਹਦੇ ਵਿੱਚ ਕੁਛ ਨਹੀਂ ਦਿਸਿਆ।
ਇਹਦੇ 'ਚ ਬਾਈ ਤੁਸੀਂ ਕਸੂਰਵਾਰ ਕਿਹਨੂੰ ਸਮਝਦੇ ਹੋ ਵੀ ਤੁਸੀਂ ਤੁਹਾਡੇ ਨਾਲ ਐਡਾ ਵੱਡਾ ਤੁਹਾਡੇ ਨਾਲ ਟ੍ਰੈਜਡੀ ਹੋਈ ਹੈ, ਤੁਹਾਡੇ ਨਾਲ ਧੱਕਾ ਹੋਇਆ ਹੈ, ਤੁਸੀਂ ਲੁੱਟੇ ਗਏ ਹੋ, ਤੁਹਾਡਾ ਨੁਕਸਾਨ ਹੋਇਆ ਹੈ, ਲੱਖ ਸਵਾ ਲੱਖ ਦੀ ਐਕਟਿਵਾ ਨਵੀਂ ਤੁਸੀਂ ਐਕਟਿਵਾ ਕਹਿ ਰਹੇ ਹੋ ਲੈ ਗਏ, ਕਿਹਦਾ ਕੌਣ ਕਸੂਰਵਾਰ ਹੈ ਇਹ 'ਚ?
ਕਸੂਰਵਾਰ ਕਿਸਾਨ ਨੇ ਜੀ, ਜਿਹੜੇ ਪਰਾਲੀਆਂ ਨੂੰ ਅੱਗ ਲਾਉਂਦੇ ਆ, ਨਾਲੇ ਆਪਣੀ ਮਿੱਟੀ ਆ ਜਿਹੜੀ ਉਹ ਨਸ਼ਟ ਹੁੰਦੀ ਆ, ਜੀਵ ਜੰਤੂ ਹੁੰਦੇ ਨੇ ਜਿਹਦੇ ਨਾਲ ਆਪਣੀ ਫਸਲ ਵਧੀਆ ਹੁੰਦੀ ਆ, ਨਾਲੇ ਲੋਕਾਂ ਦਾ ਨੁਕਸਾਨ ਹੁੰਦਾ।
ਹੂੰ।
ਮੇਰੇ ਵਰਗੀਆਂ ਕੁੜੀਆਂ ਨੂੰ ਲੁਟੇਰੇ ਲੁੱਟਦੇ ਆ ਜੀ ਧੂਏ ਦੇ ਵਿੱਚ ਆ ਕੇ ਇਹ।
ਹੂੰ।
ਪਿੱਛੇ ਜੇ ਬਾਈ ਅਸੀਂ ਇੱਕ ਵੀਡੀਓ ਕਰਕੇ ਆਏ ਹਾਂ ਹੁਣ, ਉੱਥੇ ਇੱਕ ਨਾ ਗੱਡੀ ਨੂੰ ਮਤਲਬ ਜਾ ਰਹੀ ਸੀ ਤੇ ਸੋ ਬਾਈ ਕੁੜੀ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਬਾਈ ਉਹ ਆ ਚੁੱਕੇ ਆ, ਕਿਉਂਕਿ ਕੁੜੀ ਘਬਰਾ ਗਈ ਸੀ ਤੇ ਕੁੜੀ ਨੂੰ ਅਸੀਂ ਗੱਡੀ 'ਚ ਬਿਠਾ ਕੇ ਲੈ ਕੇ ਜਾ ਰਹੇ ਹਾਂ, ਕਿਉਂਕਿ ਇਹ ਬਾਈ ਭਲੇ ਦਾ ਕੰਮ ਹੈ। ਹਾਂ ਬਾਈ, ਪਰਿਵਾਰ ਦੇ ਮੈਂਬਰ ਕਿੱਥੇ ਕੁ ਪਹੁੰਚ ਗਏ, ਤੁਹਾਡੀ ਗੱਲ ਹੋਈ?
ਹਾਂਜੀ, ਹੋ ਗਈ ਜੀ ਗੱਲ ਮੇਰੀ, ਉਹ ਕਹਿੰਦੇ ਵੀ ਅਸੀਂ ਬਠਿੰਡੇ ਆ ਗਏ ਬਸ।
ਆਹ ਗੱਲ ਕਰ ਲਓ, ਕਿਉਂਕਿ ਉਹਨਾਂ ਨੇ ਬਾਈ ਮੇਰੀ ਡਿਊਟੀ ਲਾਤੀ ਸੀ, ਉਹਨਾਂ ਨੂੰ ਪਤਾ ਸੀ ਇੱਕ ਪੱਤਰਕਾਰ ਦੇ ਨਾਤੇ ਵੀ ਜਿਹੜਾ ਸਾਡੀ ਕੁੜੀ ਨੂੰ ਛੱਡਣ ਆ ਰਿਹਾ ਹੈ। ਇਹ ਬਾਈ ਬਹੁਤ ਮਤਲਬ ਜੇ ਤੁਹਾਡੀਆਂ ਧੀਆਂ ਭੈਣਾਂ ਵੀ ਜੇ ਮਤਲਬ ਐਂ ਕਰੀ ਗੱਲਬਾਤ ਹੋ ਜਾਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ। ਇੱਕ ਨੰਬਰ 100 ਨੰਬਰ ਤੇ ਫੋਨ ਲਾਓ ਤੇ ਕੁੜੀ ਨੂੰ, ਚਾਹੇ ਕੁੜੀ ਹੈ ਚਾਹੇ ਤੁਹਾਡੀ ਕਿਸੇ ਦੀ ਵੀ ਮਾਂ ਭੈਣ ਹੈ, ਤਾਂ ਉਹਨੂੰ ਉਹੋ ਜਿਹੀ ਜਗ੍ਹਾ ਤੇ ਪਹੁੰਚਦਾ ਕਰੋ ਜਿੱਥੇ ਸੇਫ ਹੈ, ਕਿਉਂਕਿ ਉੱਥੇ ਅਸੀਂ ਸੇਫ ਨਹੀਂ ਸੀ, ਖੇਤ ਸੀ ਸਾਰੇ ਪਾਸੇ, ਹੋ ਸਕਦਾ ਵੀ ਸਾਨੂੰ ਵੀ ਉੱਥੇ ਕੋਈ ਗੱਲਬਾਤ ਹੋ ਜਾਂਦੀ। ਤੁਸੀਂ ਵੀ ਆਪਾਂ ਇੱਥੇ ਆ ਗਏ ਹੁਣ ਸਹੀ ਹੈ?
ਹਾਂਜੀ, ਠੀਕ।
ਉੱਥੇ ਸੇਫ ਨਹੀਂ ਸੀ? ਉਹ ਕਿਉਂ ਆਏ ਤੁਸੀਂ ਇਹ ਦੱਸ ਦਿਓ, ਕਿਉਂਕਿ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਵੀ ਕੋਈ ਬੰਦਾ ਕਹਿੰਦਾ ਤੂੰ ਗੱਡੀ 'ਚ ਬਿਠਾ ਕੇ ਲੈ ਗਿਆ।
ਹਾਂਜੀ।
ਇਹ ਤੁਸੀਂ ਡਿਟੇਲ 'ਚ ਦੱਸ ਦਿਓ ਵੀ ਪਰਿਵਾਰ ਦੇ ਤੁਹਾਡੇ ਮੈਂਬਰਾਂ ਨਾਲ ਤੁਸੀਂ ਸਹਿਮਤੀ ਨਾਲ ਹੀ ਤੁਸੀਂ ਉਹਨੂੰ ਲੈ ਕੇ ਆਏ ਨਾ ਸੀ।
ਆ ਹੁਣ ਵੀ ਫੋਨ ਆਈ ਜਾਂਦਾ ਜੀ, ਮੈਂ ਦੱਸਤਾ ਕਿ ਬੂਟਾ ਬਾਈ ਜੀ ਮੈਨੂੰ ਰਸਤੇ 'ਚ ਮਿਲ ਗਏ, ਪੱਤਰਕਾਰ ਨੇਗੇ ਉਹ ਜੀ, ਵੀ ਮੈਨੂੰ ਗੱਡੀ 'ਚ ਬਿਠਾ ਕੇ ਉਹਨਾਂ ਤਾਂ ਮੈਨੂੰ ਡਾਕਟਰ ਦੇ ਲੈ ਕੇ ਜਾਣਗੇ, ਨਾਲੇ ਮੇਰੇ ਘਰਦਿਆਂ ਨੂੰ ਫੋਨ ਕੀਤਾ ਜੀ ਉਹਨਾਂ ਨੇ।
ਹੂੰ। ਹਾਂ, ਮੜੀ ਗੱਲ ਕਰ ਲਓ ਘਰਦਿਆਂ ਕੋਲੇ ਨਾ ਵੀ ਉਹ ਦੱਸ ਦਿਓ ਵੀ ਅਸੀਂ ਇੱਥੇ ਪਹੁੰਚਣ ਵਾਲੇ ਆ। ਉਹਨਾਂ ਨੂੰ ਕਹਿੰਦੇ ਵੀ ਅਸੀਂ ਗੁੰਮਟੀ ਪਹੁੰਚ ਗਏ, ਗੁੰਮਟੀ।
ਹੈਲੋ, ਹਾਂ ਮੰਮੀ ਡੈਡੀ, ਹਾਂਜੀ ਆਇਓ ਜੀ ਆਇਓ, ਅਸੀਂ ਪਹੁੰਚਣ ਵਾਲੇ ਆਂਗੇ। ਮੈਨੂੰ ਬਾਈ ਬੂਟਾ ਜੀ ਲੈ ਆਏ ਸੀਗੇ। ਹਾਂਜੀ, ਉਹ ਪੱਤਰਕਾਰ ਨੇ। ਨਹੀਂ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਮੈਨੂੰ ਡਾਕਟਰ ਦੇ ਲੈ ਕੇ ਜਾ ਰਹੇ, ਤੁਸੀਂ ਡਾਕਟਰ ਦੇ ਪਹੁੰਚ ਜਿਓ ਜੀ ਬਠਿੰਡੇ। ਹਾਂਜੀ, ਬਠਿੰਡੇ ਆ ਕੇ ਮਿਲੋ ਜੀ। ਹਾਂਜੀ, ਸੱਟ ਲੱਗੀ ਆ ਨਾ ਜੀ। ਹਾਂਜੀ, ਠੀਕ ਹੈ ਜੀ, ਆ ਜਾਓ ਤੁਸੀਂ।
ਸੋ ਬਈ ਜਿਹੜੇ ਪੱਤਰਕਾਰ ਭਰਾ ਹੈ, ਹੋਰ ਵੀ ਹੈ, ਚਾਹੇ ਅਸੀਂ ਹੈ, ਅਸੀਂ ਇਹ ਜਿਹੜੀਆਂ ਵੀਡੀਓ ਸਾਡਾ ਬਣਾਉਣਾ ਮਕਸਦ ਕੀ ਹੈ, ਲੋਕ ਕਹਿੰਦੇ ਵਿਊ ਦੇ ਮਾਰੇ ਤੁਰੇ ਫਿਰਦੇ ਆ, ਕਿਉਂਕਿ ਜੇ ਅਸੀਂ ਨਾ ਹੁੰਦੇ ਉੱਥੇ ਤਾਂ ਸੋ ਅੱਜ ਹੋ ਸਕਦਾ ਵੀ ਇਹ ਕੁੜੀ ਦੀ ਜ਼ਿੰਦਗੀ ਔਰ ਕੁੜੀ ਨਾਲ ਵੀ ਕੋਈ ਇਹੋ ਜਿਹੀ ਟ੍ਰੈਜਡੀ ਹੋ ਸਕਦੀ। ਖੁਸ਼ੀ, ਤੁਹਾਨੂੰ ਲੱਗਦਾ ਹੈ ਵੀ ਚਲੋ ਇਹਦਾ ਚਲੋ ਤੁਹਾਨੂੰ ਕੱਲੇ ਉਹਨਾਂ ਨੇ ਪੈਸੇ ਤੇ ਲਿਆ ਕਰਕੇ ਚਿੱਟੇ ਵਾਲੇ ਆ, ਉਹਨਾਂ ਨੇ ਤੁਹਾਡੀ ਪੈਸਾ ਲੁੱਟਿਆ, ਤੁਹਾਡੀ ਐਕਟਿਵਾ ਖੋਹ ਕੇ ਲੈ ਗਏ, ਤੁਹਾਡੇ ਨਾਲ ਵੀ ਕੋਈ ਇਹੋ ਜਿਹੀ ਘਟਨਾ ਘਟ ਸਕਦੀ ਸੀ ਜੇ ਉੱਥੇ ਮੈਂ ਨਾ ਹੁੰਦਾ ਜਾਂ ਤੁਹਾਨੂੰ ਗੱਡੀ ਤੇ ਨਾ ਲੈ ਕੇ ਤੁਹਾਡੇ ਪਰਿਵਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ?
ਕੁਝ ਵੀ ਹੋ ਸਕਦਾ ਸੀ ਜੀ ਮੇਰੇ ਨਾਲ ਉੱਥੇ, ਜਦੋਂ ਇੰਨੀਆਂ ਸੱਟਾਂ ਮਾਰ ਗਏ, ਮੈਥੋਂ ਸਾਰਾ ਕੁਝ ਖੋਹ ਕੇ ਲੈ ਗਏ ਜੀ, ਕੁਝ ਵੀ ਹੋ ਸਕਦਾ ਜੀ।
ਹੂੰ ਹੂੰ।
ਅੱਜ ਕੱਲ੍ਹ ਆਪਾਂ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰ ਸਕਦੇ। ਜਦੋਂ ਅੱਜ ਮੇਰੇ ਨਾਲ ਹੁਣ ਆਹ ਦੁਰਘਟਨਾ ਹੋਈ ਆ ਜੀ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ। ਹੋਇਆ ਸਾਰਾ ਇਹ ਪਰਾਲੀਆਂ ਨੂੰ ਅੱਗ ਲਾਉਣ ਦੇ ਕਾਰਨ ਧੂੰਏਂ ਦੇ ਵਿੱਚ ਦੁਰਘਟਨਾ ਹੋਈ ਆ। ਅੱਗੇ ਮੈਨੂੰ ਕੁਛ ਨਜ਼ਰ ਨਹੀਂ ਆਇਆ ਜੀ, ਉਹਨਾਂ ਨੇ ਬਸ ਇਹੀ ਸਮੇਂ ਦਾ ਫਾਇਦਾ ਉਠਾ ਕੇ ਮੇਰੇ 'ਚ ਮੋਟਰਸਾਈਕਲ ਮਾਰ ਕੇ ਨਾ ਤਾਂ ਮੈਨੂੰ ਨੀਚੇ ਸੁੱਟਤਾ, ਨਾਲੇ ਮੈਥੋਂ ਸਾਰਾ ਜਿੰਨਾ ਸਮਾਨ ਸੀ ਉਹ ਖੋਹ ਕੇ ਲੈ ਗਏ, ਪੈਸਾ ਧੇਲਾ, ਫੋਨ ਲੈ ਗਏ ਜੀ, ਐਕਟਿਵਾ ਸੀ ਮੇਰੀ ਉਹ ਵੀ ਲੈ ਗਏ ਜੀ ਖੋਹ ਕੇ। ਹੁਣ ਮੈਂ ਥਾਣੇ 'ਚ ਰਿਪੋਰਟ ਲਿਖਾਉਂਗੀ ਜੀ, ਪਹਿਲਾਂ ਮੈਂ ਆਪਦੀ ਦਵਾਈ, ਆਪਦੀ ਸਿਹਤ ਦਿਖਾਵਾਂ ਡਾਕਟਰ ਦੇ ਜਾ ਕੇ।
ਖੁਸ਼ੀ, ਜਿਨ੍ਹਾਂ ਨੇ ਅੱਗ ਲਾਈ ਸੀ ਬਈ ਉਹ ਕੋਲੇ ਖੜੇ ਸੀ, ਉਹਨਾਂ ਨੇ ਕੋਈ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਨੂੰ, ਉਹਨਾਂ ਨੂੰ ਭਜਾਉਣ ਦੀ ਜਾਂ ਕੋਈ?
ਨਹੀਂ ਜੀ, ਉਹ ਤਾਂ ਅੱਗ ਲਾ ਕੇ ਆਪਦਾ ਮੋਟਰਾਂ ਮੋਟਰਾਂ 'ਚ ਬਹਿ ਜਾਂਦੇ। ਦੁਪਹਿਰਾ ਸੀ ਸਿਖਰ, ਕੋਈ ਨਹੀਂ ਦੇਖਦਾ ਹੈਗਾ। ਦੂਰ ਸੀ ਜੀ ਮੋਟਰ ਉਹਨਾਂ ਦੀ ਜਿਨ੍ਹਾਂ ਦਾ ਖੇਤ ਸੀ।
ਅੱਛਾ, ਉਹ ਥੋੜੇ ਤੁਸੀਂ ਬੋਲ ਬਾਲ ਮਾਰੇ ਉਹਨਾਂ ਨੂੰ ਵੀ ਮੈਨੂੰ ਬਚਾਓ ਮੇਰਾ?
ਮਾਰੇ ਸੀ ਜੀ, ਮੈਂ ਕੋਸ਼ਿਸ਼ ਕੀਤੀ ਸੀ ਵੀ ਮੈਨੂੰ ਬਚਾਓ, ਵੀ ਚਲੋ ਸਮਾਨ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਐ ਸੀ ਜੀ ਵੀ ਮੇਰੀ ਜਾਨ ਨਾ ਚਲੀ ਜਾਵੇ, ਵੀ ਕੋਈ ਤਾਂ ਚਲੋ ਆਊਗਾ। ਕਿਸੇ ਨੇ ਨਹੀਂ ਮੇਰੀ ਮਦਦ ਕੀਤੀ ਜੀ, ਬਸ ਤੁਸੀਂ ਅਚਾਨਕ ਮੈਨੂੰ ਦੇਖ ਲਿਆ ਤਾਂ ਮੇਰੀ ਜਾਨ ਬਚ ਗਈ ਜੀ।
ਲਓ ਜੀ ਦੋਸਤੋ, ਆਹ ਤਾਂ ਪੰਜਾਬ ਦੇ ਹੋ ਗਏ ਹਾਲਾਤ, ਠੀਕ ਹੈ। ਅਸੀਂ ਕੁੜੀ ਨੂੰ ਇਹਦੇ ਪਰਿਵਾਰ ਕੋਲੇ ਲੈ ਕੇ ਜਾ ਰਹੇ ਹਾਂ। ਕੋਈ ਕੁੜੀ ਡਰ ਗਈ ਸੀ, ਸਹਿਮ ਗਈ ਸੀ, ਕਿਉਂਕਿ ਇੱਕ ਜਦੋਂ ਕੁੜੀ ਨਾਲ ਇਹੋ ਜਿਹੀ ਘਟਨਾ ਘਟੀ ਹੋਵੇ, ਉਹਦੀ ਲੱਖ ਸਵਾ ਲੱਖ ਦੀ ਐਕਟਿਵਾ ਖੋਹ ਲਈ, ਉਦੋਂ ਪਰਸ ਵੀ ਖੋਹ ਲਿਆ, ਉਹਦਾ ਮੋਬਾਈਲ ਵੀ ਲੈ ਗਏ 35-40 ਹਜ਼ਾਰ ਦਾ, ਕਿਉਂਕਿ ਕੁੜੀ ਨਾਲ ਘੱਟੋ ਘੱਟ ਵੀ 2 ਲੱਖ ਦੀ ਠੱਗੀ ਹੋਈ ਹੈ, ਉਹਨੂੰ 2 ਲੱਖ ਰੁਪਇਆ ਉਹ ਤੋਂ ਖੋਹਿਆ, ਲੁੱਟਿਆ ਉਹਨੂੰ। ਤੇ ਉਸ ਤੋਂ ਬਾਅਦ ਉਹ ਸਹਿਮ ਗਈ ਸੀ। ਅਸੀਂ ਉਹਦੇ ਪਰਿਵਾਰ ਨੂੰ ਫੋਨ ਲਾਇਆ ਜੀ, ਉਹਦੇ ਪਰਿਵਾਰਕ ਮੈਂਬਰ ਆ ਰਹੇ ਹੈ, ਠੀਕ ਹੈ। ਜਿਹੜੀ ਸਾਡੀ ਇਨਸਾਨੀਅਤ ਦੇ ਤੌਰ ਤੇ ਤੁਹਾਡੀ ਅੰਦਰ ਕੀ ਹੋਣਾ ਚਾਹੀਦਾ ਹੈ? ਕਿਸੇ ਪਾਸੇ ਕੋਈ ਬੁੜੀ ਖੜੀ ਹੈ, ਬਜ਼ੁਰਗ ਹੈ, ਕੋਈ ਭੈਣ ਹੈ, ਉੱਥੇ ਸਾਡਾ ਹੱਕ ਬਣਦਾ ਵੀ ਅਸੀਂ ਉਹਨਾਂ ਦੀ ਮਦਦ ਕਰੀਏ, ਕਿਉਂਕਿ ਇਹ ਬਾਈ ਘਟਨਾ ਕਿਸੇ ਨਾਲ ਵੀ ਘਟ ਸਕਦੀ ਹੈ। ਬਾਕੀ ਜਿਹੜੀ ਪਰਾਲੀਆਂ ਨੂੰ ਅੱਗ ਲਾਉਂਦੇ ਆ ਬਾਈ, ਉਹਨਾਂ ਨੂੰ ਇੰਨੀ ਕੁ ਅਕਲ ਹੋਣੀ ਚਾਹੀਦੀ ਹੈ ਵੀ ਅਸੀਂ ਯਾਰ ਕੀ ਕਰ ਰਹੇ ਹਾਂ। ਜਾਨਵਰ ਮੱਚਦੇ ਆ, ਬੱਚੇ ਮੱਚਦੇ ਆ, ਜਿਹੜੇ ਨਿੱਕੇ ਨਿੱਕੇ ਜਾਨਵਰਾਂ ਦੇ ਬੱਚੇ ਆ, ਉਹਨਾਂ ਦੇ ਆਂਡੇ ਤੱਕ ਵੀ ਜਲ ਜਾਂਦੇ ਆ। ਹੁਣ ਅਸੀਂ ਇੱਕ ਗੱਡੀ ਲੈ ਕੇ ਆਏ ਹਾਂ, ਮੈਂ ਜਦੋਂ ਵੀਡੀਓ ਬਣਾਉਣ ਗਿਆ, ਇੱਥੇ ਭਰਾ ਹੈ ਆਪਣੇ ਗੁਰਦਾਸ ਬਾਈ ਵਰਗੇ, ਉਹਨਾਂ ਦੀ ਵੀਡੀਓ ਬਣਾਉਣ ਗਏ ਸੀ, ਤਾਂ ਅਸੀਂ ਅੱਗ ਦੇ ਧੂੰਏਂ ਵਿੱਚ ਦੀ ਗੱਡੀ ਕੱਢੀ ਹੈ, ਠੀਕ ਹੈ। ਉਹੀ ਅਸੀਂ ਤਾਂ ਬਚ ਗਏ, ਪਰ ਇਹ ਉਹ ਜਿਹੜੀ ਕਹਿੰਦੇ ਸੀਗੇ ਵੀ ਕਿਸੇ ਦਾ ਉਹ ਜਿਹੜੀ ਗੱਲ ਹੁੰਦੀ ਹੈ, ਉਹ ਕਿਸੇ ਤੇ ਕਿਸੇ ਦਾ ਆਉਂਦੀ ਹੈ। ਇੱਧਰ ਹੁਣ ਗੱਲਬਾਤ ਕਰਾਂਗੇ ਬਾਈ। ਅਸੀਂ ਚਲੋ ਉਹ ਜੋ ਅੱਗ, ਪਰਾਲੀ ਨੂੰ ਅੱਗ ਲੱਗੀ ਹੋਈ ਸੀ, ਅਸੀਂ ਉਹਦੇ ਵਿੱਚ ਦੀ ਲੰਘੇ ਆ, ਜਿਹੜੀ ਉਹ ਹੋਣੀ ਸੀ ਉਹ ਤੁਹਾਡੇ ਤੇ ਟਲ ਗਈ। ਇਹ ਸੱਚ ਹੈ ਨਾ?
ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਤੁਸੀਂ ਉਹ ਅੱਗ ਦੇ ਵਿੱਚ ਦੀ ਲੰਘੇ ਹੋ?
1:30-2 ਵਜੇ ਦਾ ਟਾਈਮ ਸੀ ਜੀ, ਉਦੋਂ ਪਰਿੰਦਾ ਵੀ ਪਰ ਨਹੀਂ ਮਾਰਦਾ ਜੀ।
ਤੇ ਕੋਈ ਪੁਲਿਸ ਨੂੰ ਤੁਸੀਂ ਫੋਨ ਲਾਇਆ? ਪੁਲਿਸ ਨੂੰ ਜਾਂ ਫੋਨ ਲਾਇਆ ਹੋਵੇ ਜਾਂ ਨਾ ਲਾਇਆ ਹੋਵੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਬਾਈ ਜੀ, ਫੋਨ ਤਾਂ ਮੈਂ ਤਾਂ ਲਾਉਂਦੀ ਜੀ, ਫੋਨ ਮੇਰੇ ਕੋਲ
ਨਹੀਂ, ਤੁਸੀਂ ਹੁਣ ਉਹਨਾਂ ਨੂੰ ਫੋਨ ਲਾਓ, 100 ਨੰਬਰ ਤੇ ਫੋਨ ਕਰਕੇ ਨਾ ਉਹਨਾਂ ਨਾਲ ਗੱਲਬਾਤ ਕਰੋ। ਪੁਲਿਸ ਨੂੰ ਦੱਸਣਾ ਵੀ ਜ਼ਰੂਰੀ ਹੈ, ਕਿਉਂਕਿ ਕੱਲ੍ਹ ਨੂੰ ਕੋਈ ਗੱਲਬਾਤ ਹੋਰ ਹੋ ਜੇ। ਤੇ ਇੱਕ ਵਾਰੀ ਤੁਸੀਂ 100 ਨੰਬਰ ਤੇ ਫੋਨ ਕਰਕੇ ਉਹਨਾਂ ਨੂੰ ਸਾਰੀ ਗੱਲ ਦੱਸੋ ਵੀ ਮੈਂ ਜਾ ਰਹੀ ਸੀ, ਮੈਨੂੰ ਕਿਹਨੇ ਬਚਾਇਆ, ਕਿੱਥੇ ਆ ਮੈਂ, ਇਹ ਗੱਲ ਕਲੀਅਰ ਕਰਨੀ ਜ਼ਰੂਰੀ ਹੈ।
ਹੈਲੋ, ਹੈਲੋ, ਹਾਂਜੀ ਸਰ, ਹਾਂਜੀ, ਮੈਂ ਅਮਰਗੜ੍ਹ ਤੋਂ, ਰਸਤੇ 'ਚ ਮੇਰੇ ਨਾਲ ਦੁਰਘਟਨਾ ਹੋ ਗਈ ਜੀ। ਮੈਂ ਮਾਨਸਾ ਤੋਂ ਸੀ ਜੀ। ਹਾਂਜੀ, ਮਾਨਸਾ ਤੋਂ ਸੁੱਖੀ ਜੀ। ਮੈਂ ਕਾਲਜ ਲੱਗੀ ਹੋਈ ਹਾਂ ਜੀ, ਅੱਗੇ ਜਾ ਰਹੀ ਸੀਗੀ ਮੈਂ, ਉੱਥੇ ਦੋ ਲੁਟੇਰਿਆਂ ਨੇ ਮੈਨੂੰ ਧੂੰਏਂ ਦੇ ਵਿੱਚ ਫਾਇਦਾ ਉਠਾਇਆ ਜੀ। ਮੇਰੀਆਂ ਸਾਰੀਆਂ ਚੀਜ਼ਾਂ ਖੋਹ ਕੇ ਲੈ ਗਏ, ਐਕਟਿਵਾ ਸੀ ਉਹ ਲੈ ਗਏ ਜੀ, ਪੈਸੇ ਸੀ ਉਹ ਲੈ ਗਏ, ਮੈਥੋਂ ਫੋਨ ਸੀ ਮੇਰਾ ਉਹ ਖੋਹ ਕੇ ਲੈ ਗਏ ਜੀ।
ਹਾਂਜੀ।
ਮੈਨੂੰ ਦੱਸ ਦਿਓ ਵੀ ਮੈਂ ਆ ਰਹੀ ਹਾਂ, ਸੇਫ ਹਾਂ ਹੁਣ ਮੈਂ।
ਹਾਂਜੀ, ਮੈਂ ਆ ਰਹੀ ਹਾਂ ਜੀ, ਮੈਂ ਸੇਫ ਹਾਂ। ਮੈਂ ਬੂਟਾ ਸਰ ਨੇ, ਪੱਤਰਕਾਰ ਨੇ ਜੀ ਉਹ, ਉਹਨਾਂ ਨੇ ਮੇਰੀ ਆ ਕੇ ਮਦਦ ਕੀਤੀ ਜੀ। ਮੈਨੂੰ ਹੁਣ ਹਸਪੀਟਲ ਲੈ ਕੇ ਜਾ ਰਹੇ ਆ ਜੀ। ਮੈਂ ਰਿਪੋਰਟ ਲਿਖਾਉਣੀ ਹੈ। ਹਾਂਜੀ, ਹਾਂਜੀ, ਤੁਸੀਂ ਹਸਪੀਟਲ ਪਹੁੰਚ ਜਾਓ ਜੀ। ਠੀਕ ਹੈ ਜੀ। ਮੇਰੀ ਸਿਹਤ ਨਹੀਂ ਲੋਟ ਜੀ। ਬੂਟਾ ਸਰ ਗੱਲ ਕਰਨਗੇ ਤੁਹਾਡੇ ਨਾਲ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਜੀ। ਹਾਂਜੀ, ਸੱਟਾਂ ਬਾਹਲੀਆਂ ਮਾਰ ਗਏ ਜੀ ਮੇਰੇ। ਹਾਂਜੀ, ਮੈਂ ਆਹੀ ਲਿਖਾਉਣਾ ਨਾ, ਮੇਰਾ ਸਾਰਾ ਸਮਾਨ ਚੋਰੀ ਹੋ ਗਿਆ ਜੀ, ਜਿੰਨਾ ਵੀ ਸੀ ਮੇਰੇ ਕੋਲ।
ਲਓ ਵੀ ਦੋਸਤੋ, ਜੇ ਤੁਹਾਡੇ ਨਾਲ ਕਿਸੇ ਨਾਲ ਵੀ ਘਟਨਾ ਘਟਦੀ ਹੈ ਤਾਂ ਪਹਿਲਾਂ ਤੁਸੀਂ ਪੰਜਾਬ ਪੁਲਿਸ ਨੂੰ 100 ਨੰਬਰ ਤੇ ਫੋਨ ਲਾਉਣਾ ਹੈ, ਉਹ ਤੁਹਾਡੀ ਹਿਫਾਜ਼ਤ ਕਰਨਗੇ। ਉਸ ਤੋਂ ਬਾਅਦ ਤੁਸੀਂ ਆਪਣੀ ਸੇਫਟੀ ਲਈ ਆਪਣੇ ਘਰਦਿਆਂ ਨੂੰ ਫੋਨ ਲਾਉਣਾ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਫਿਰ ਜੇ ਕੋਈ ਤੁਹਾਨੂੰ ਬੰਦਾ ਹੈ, ਰਾਹਗੀਰ ਹੈ, ਉਹਨੂੰ ਬੇਨਤੀ ਕਰਨੀ ਹੈ ਵੀ ਬਾਈ ਮੈਨੂੰ ਪਹੁੰਚਦਾ ਕਰੋ। ਸੋ ਜਿਹੜੀ ਅਸੀਂ ਇਹ ਵੀਡੀਓ ਬਣਾਈ ਹੈ, ਇਹ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਹੈ ਬਾਈ। ਇਹ ਸਾਡੇ ਕਾਲਪਨਿਕ ਆਰਟਿਸਟ ਹੈ, ਕਾਲਪਨਿਕ ਕਰੈਕਟਰ ਲਏ ਹੋਏ ਹੈ, ਇਹਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਲੋਕ ਪਰਾਲੀ ਨੂੰ ਅੱਗ ਲਾਉਂਦੇ ਆ, ਉਹਦੇ ਨੁਕਸਾਨ ਕੀ ਹੈ, ਕਿਵੇਂ ਲੋਕ ਲੁੱਟੇ ਜਾਂਦੇ। ਇਹ ਕੁੜੀ ਹੈ ਸੁੱਖੀ ਮਾਨਸਾ ਤੋਂ।
ਸਤਿ ਸ਼੍ਰੀ ਅਕਾਲ ਜੀ।
ਹਾਂ ਸੁੱਖੀ, ਠੀਕ ਹੈ ਬਾਈ? ਤੇ ਜਿਹੜੇ ਭਰਾ ਵੀਰੋ ਵੀਡੀਓ ਨੂੰ ਪਸੰਦ ਨਹੀਂ, ਸਾਨੂੰ ਅਨਫੋਲੋ ਕਰ ਸਕਦੇ ਹੋ।
ਹਾਂਜੀ, ਠੀਕ ਹੈ ਜੀ।
ਜਿਹਨੇ ਗਾਲ ਕੱਢਣੀ ਹੈ ਤਾਂ ਉਹ ਸਾਡੇ ਤੋਂ ਵੀਰੇ ਪਾਸੇ ਰਹੋ, ਹੱਥ ਜੋੜ ਕੇ ਪਹਿਲਾਂ ਬੇਨਤੀ ਹੈ। ਜੇ ਸਾਨੂੰ ਬਾਰ-ਬਾਰ ਤੁਸੀਂ ਗਾਲ ਕੱਢੋਗੇ, ਤੰਗ ਪਰੇਸ਼ਾਨ ਕੱਢੋਗੇ, ਫਿਰ ਪਿਆਰ ਦਾ ਜੇ ਜਵਾਬ ਦਿਓਗੇ ਪਿਆਰ ਨਾਲ ਮਿਲੂਗਾ, ਜੇ ਗਾਲ ਦਾ ਗਾਲ ਨਾਲ ਮਿਲੂਗਾ। ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ ਤੇ ਪੇਜ ਤੋਂ। ਸਤਿ ਸ਼੍ਰੀ ਅਕਾਲ ਜੀ।